ਉੱਥੇ ਨੀਡਲ ਲਾਉਂਦੇ
ਭਾਈ, ਤੁਸੀਂ ਵੀ ਲੇਟ ਜਾਓ ਨਾਲ।
ਮਾੜਾ ਲੱਗ ਲਾ ਤੁਸੀਂ ਭਾਈ ਦੀ।
ਹੈ ਲੱਗ ਲੈਂਦੇ।
ਇਕੱਠੀ ਕਰ ਲਿਓ ਭਾਜੀ।
ਚਲੋ, ਇਕੱਠੇ ਕਰ ਲਓ।
Thank you. ਇਸ ਨਾਲ ਵੀਡੀਓ ਬਣਾ ਦੇ ਮਾੜੀ ਜਿਹੀ, ਸਿੱਧੀ ਕਰਕੇ ਬਣਾ ਦੇ ਵੀਡੀਓ। ਜਿਹੜੀ ਬੰਦ ਭਰ ਚੱਲੀ ਭਾਜੀ।
ਸਰਦਾਰ ਸਾਹਿਬ, ਅੱਜ ਹਰਬੇਲ ਸਿੰਘ ਸੈਣੀ ਹੋਰਾਂ ਨੇ ਗੜ੍ਹਸ਼ੰਕਰ ਦੇ ਵਿੱਚ ਖੂਨਦਾਨ ਕੈਂਪ ਲਾਇਆ ਸ਼ਹੀਦਾਂ ਸਿੰਘਾਂ ਦੀ ਯਾਦ ਨੂੰ। ਤੁਸੀਂ ਕਿੱਥੋਂ ਆਏ ਤੇ ਕਦੋਂ ਆਏ, ਕਿਹੜੇ ਪਹੁੰਚੇ ਉਸ ਕੈਂਪ ਵਿੱਚ?
ਮੈਂ ਇਸ ਵੇਲੇ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆ ਰਿਹਾ, ਜਿੱਥੇ ਮੇਰਾ ਘਰ ਆ, ਪਰ ਮੈਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦਾ ਮੈਂਬਰ ਆ ਪ੍ਰਬੰਧਕ ਕਮੇਟੀ ਦਾ ਔਰ ਸਪੋਕਸਪਰਸਨ ਆ ਕਮੇਟੀ ਦਾ, ਔਰ ਖਾਲਸਾ ਸੈਂਟਰ ਗੁਰਦੁਆਰਾ ਪ੍ਰਬੰਧਕ ਕਮੇਟੀ ਵੈਸਟ ਬੰਗਾਲ ਤੇ ਝਾਰਖੰਡ, ਉਹਦਾ ਵੀ ਮੈਂ ਪ੍ਰੈਜ਼ੀਡੈਂਟ ਆ। ਔਰ ਇਸ ਤਰ੍ਹਾਂ ਅਲੱਗ-ਅਲੱਗ ਸੰਸਥਾਵਾਂ 'ਚ ਰਲ ਕੇ ਸਮਾਜਿਕ ਤੇ ਧਾਰਮਿਕ ਕੰਮਾਂ 'ਚ ਆਪਾਂ ਜਿਹੜਾ ਆ ਇਨਵੋਲਵ। ਇਸ ਕਰਕੇ ਸੈਣੀ ਸਾਹਿਬ ਨਾਲ ਮੇਰਾ ਪਿਆਰ ਆ। ਔਰ ਸੈਣੀ ਸਾਹਿਬ ਖਾਸ ਕਰਕੇ ਸ਼ਹੀਦਾਂ ਨੂੰ ਸਮਰਪਿਤ, ਸ਼ਹੀਦ ਭਾਈ ਮਨੀ ਸਿੰਘ ਜੀ, ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਭਾਈ ਦਿਆਲਾ ਜੀ, ਔਰ ਸਭ ਤੋਂ ਵੱਡੀ ਸ਼ਹਾਦਤ ਜਿਹੜੀ ਆ ਇਸ ਸਮੇਂ 350 ਸਾਲਾ ਜਿਹੜੀ ਮਨਾਈ ਜਾ ਰਹੀ ਆ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ।
ਜੀ।
ਉਹਨਾਂ ਨੇ ਆਪਣਾ ਖੂਨ ਦੇ ਕੇ ਇਸ ਭਾਰਤ ਵਰਸ਼ ਦੀ ਸੰਸਕ੍ਰਿਤੀ ਨੂੰ ਬਚਾਇਆ, ਇਹ ਅਨੇਕਤਾ 'ਚ ਏਕਤਾ ਨੂੰ ਬਚਾਇਆ। ਇਹ ਉਹਨਾਂ ਦੀ ਦੇਣ ਆ। ਅੱਜ ਭਾਰਤ ਵਰਸ਼ ਦਾ ਜਿਹੜਾ ਵਿਲੱਖਣਤਾ ਹੈ ਨਾ, ਇਹ ਉਹਨਾਂ ਦੀ ਦੇਣ ਆ। ਔਰ ਇਹਨਾਂ ਨੇ ਉਹਨਾਂ ਦੇ ਨਾਂ ਤੇ ਖੂਨ, ਉਹਨਾਂ ਨੂੰ ਸਮਰਪਿਤ ਖੂਨਦਾਨ ਕਰਕੇ, ਖੂਨ ਇੱਕ ਐਸੀ ਚੀਜ਼ ਆ ਜਿਹੜਾ ਕਿਤੋਂ ਖਰੀਦਿਆ ਨਹੀਂ ਜਾ ਸਕਦਾ, ਇਹ ਵਿਅਕਤੀ ਵਿਅਕਤੀ ਨੂੰ ਦੇ ਸਕਦਾ ਹੈ ਔਰ ਇਹ ਬੜਾ ਵੱਡਾ ਦਾਨ ਆ। ਇਸ ਕਰਕੇ ਇਸ ਮੌਕੇ ਤੇ ਇਹੋ ਜਿਹਾ ਦਾਨ ਕਰਨਾ, ਇਹ ਬਹੁਤ ਸਿਆਣਪ ਨਾਲ ਔਰ ਸੁਚੱਜੇ ਔਰ ਉੱਚੀ ਸੋਚ ਵਾਲੇ ਬੰਦਿਆਂ ਦਾ ਕੰਮ ਆ, ਜਿਹੜਾ ਸਾਡੇ ਵੀਰ ਹਰਬੇਲ ਸਿੰਘ ਜੀ ਸੈਣੀ ਸਾਹਿਬ ਕਰ ਰਹੇ ਨੇ। ਮੈਂ ਉਹਨਾਂ ਦਾ ਔਰ ਉਹਨਾਂ ਦੀ ਟੀਮ ਦਾ ਆਪਣੀ ਤਰਫੋਂ ਜਿੰਨਾ ਵੀ ਗੁਰੂ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਇਸ ਤਰ੍ਹਾਂ ਹੀ ਇਹਨਾਂ ਨੂੰ ਚੜ੍ਹਦੀ ਕਲਾ ਨਾਲ ਸਮਾਜਿਕ ਔਰ ਸਮਾਜ ਭਲੀ, ਧਾਰਮਿਕ, ਇਹ ਸਾਰੇ ਕੰਮਾਂ 'ਚ ਚੜ੍ਹਦੀ ਕਲਾ ਨਾਲ ਵਿਚਰਨ ਦੀ ਤਾਕਤ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰਦਾਰ ਜੀ, ਤੁਸੀਂ ਗੱਲ ਕੀਤੀ ਸ਼ੁਰੂਆਤ ਵਿੱਚ, ਤੁਸੀਂ ਸਮਾਜ ਦੀਆਂ ਵੱਖ-ਵੱਖ ਜਥੇਬੰਦੀਆਂ ਨੂੰ ਪ੍ਰਤੀਨਿਧਤਾ ਕਰਦੇ ਹੋ।
ਜੀ।
ਉਹਦੀ ਥੋੜ੍ਹੀ ਕਾਰਜਸ਼ੈਲੀ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਦੱਸੋ। ਤੁਸੀਂ ਇੰਨੀ ਦੂਰ ਤੋਂ ਆਏ ਹੋ, ਥੋੜ੍ਹੀ ਜਿਹੀ ਕਾਰਜਸ਼ੈਲੀ ਬਾਰੇ ਵੀ ਥੋੜ੍ਹਾ ਚਾਨਣਾ ਪਾਓ।
ਦੇਖੋ, ਇਸ ਤਰ੍ਹਾਂ ਹੈ ਕਿ ਸਾਡੇ ਜਿਹੜਾ ਪੂਰਬੀ ਭਾਰਤ ਹੈ ਨਾ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜਿਹੜਾ ਹੈ, ਇਹ ਗੁਰੂ ਦੇ ਹੁਕਮ ਮੁਤਾਬਕ ਪੂਰਬੀ ਭਾਰਤ ਦੀ ਸਿੱਖਾਂ ਦੀ ਪ੍ਰਤੀਨਿਧਤਾ ਕਰਦਾ ਹੈ। ਪੂਰਬੀ ਭਾਰਤ ਦੇ ਸਿੱਖਾਂ ਦੀ, ਪੂਰਬੀ ਭਾਰਤ ਕੀ ਸਿੱਖ ਦੇ ਨਾਂ ਤੇ, ਪੂਰਬੀ ਭਾਰਤ ਦੀ ਸੰਗਤ ਦੇ ਨਾਂ ਤੇ ਅਨੇਕਾਂ ਹੀ ਹੁਕਮਨਾਮੇ, ਘੱਟੋ ਘੱਟ 35 ਹੁਕਮਨਾਮੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਹੈਗੇ ਨੇ, ਜਿਹੜੇ ਸਾਡੇ ਕੋਲ ਪਟਨਾ ਸਾਹਿਬ ਆ। ਇਸ ਕਰਕੇ ਇੱਕ ਪ੍ਰਤੀਨਿਧਤਵ ਜਮਾਤ ਦੇ ਵਿੱਚ ਰਹਿਣ ਦੇ ਬਾਵਜੂਦ ਅਸੀਂ ਸਾਰੇ ਹਿੰਦੁਸਤਾਨ 'ਚ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਔਰ ਇਨਸਾਨੀਅਤ ਨੂੰ ਸਮਰਪਿਤ ਲੋਕ ਨੇ, ਉਹਨਾਂ ਨਾਲ ਜਾ ਕੇ ਸੇਵਾ 'ਚ ਹਿੱਸਾ ਲੈਂਦੇ ਆ ਔਰ ਇਹ ਸਮਰਪਿਤ ਲੋਕਾਂ ਦੇ ਲਾਗੇ ਖਲੋਨੇ ਆ, ਜਿਹੜੇ ਸਮਾਜ ਦਾ ਭਲਾ, ਦੇਸ਼ ਦਾ, ਕੌਮ ਦਾ ਭਲਾ ਸੋਚਣ।
ਕਿ ਇਹ ਜਿਹੜੀ ਤੁਹਾਡੀ ਕਾਰਜਸ਼ੈਲੀ ਵਿੱਚ ਕਿੰਨੇ ਕੁ ਕਾਰਜ ਮੈਂਸ਼ਨ ਨੇ ਜਿਹੜੇ ਤੁਸੀਂ ਕਾਰਜ ਕਰਦੇ ਹੋ? ਸਮਾਜ ਸੇਵਾ ਦੇ ਹੋ ਗਏ, ਵਾਰਸ ਦੀ ਖੂਨ ਬਲੱਡ ਖੂਨਦਾਨ ਦੀ ਹੋ ਗਈ, ਜਾਂ ਹੋਰ ਕਿਹੜਾ ਜਾਂ ਸਮਾਜ ਦੇ ਹਿੱਤ ਦਾ, ਜਨ ਹਿੱਤ ਦਾ, ਲੋਕਾਂ ਦੇ ਹਿੱਤ ਦਾ ਜਿਹੜਾ ਤੁਸੀਂ ਕੰਮ ਕਰਦੇ ਹੋ?
ਦੇਖੋ ਜੀ, ਵੈਸਟ ਬੰਗਾਲ ਦੇ ਵਿੱਚ ਸਾਡੇ ਕੋਲ ਧਰੂਪ ਡੰਗਾਲ ਐਸੋਸੀਏਸ਼ਨ, ਸਪੋਰਟਸ ਐਸੋਸੀਏਸ਼ਨ ਕਲੱਬ ਆ, ਜਿਹਦੇ ਵਿੱਚ 127 ਮੁੰਡੇ ਮੇਰੇ ਕੋਲ ਨੇ ਜਿਹੜੇ ਖੂਨਦਾਨ ਦੇ ਵਿੱਚ ਹਿੱਸਾ ਲੈਂਦੇ ਨੇ। ਅਲੱਗ-ਅਲੱਗ ਸਟੇਟਾਂ 'ਚ ਜਾ ਕੇ ਵੀ ਅਸੀਂ ਖੂਨਦਾਨ ਕਰਦੇ ਹਾਂ ਔਰ ਸਾਡੇ ਕੋਲ ਬੜੇ ਤਗੜੇ ਵਲੰਟੀਅਰ ਨੇ ਜਿਹੜੇ ਇਸ ਖੂਨਦਾਨ ਕੈਂਪ ਨੂੰ ਚਲਾਉਂਦੇ, ਵੈਲਫੇਅਰ ਸੁਸਾਇਟੀਆਂ ਚਲਾਉਂਦੇ ਨੇ। ਉਹਨਾਂ 'ਚ ਮੇਰੇ ਬੰਗਾਲੀ ਮਿੱਤਰ ਨੇ, ਬਿਹਾਰੀ ਮਿੱਤਰ ਨੇ ਔਰ ਸਾਡੇ ਸਿੱਖ ਮਿੱਤਰ ਨੇ ਜਿਹੜੇ ਪੰਜਾਬੀ ਪੰਜਾਬ ਤੋਂ ਬਿਲੋਂਗ ਕਰਦੇ ਨੇ। ਔਰ ਖਾਸ ਕਰਕੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜਦੋਂ ਜਦੋਂ ਵੀ ਕਿਤੇ ਆਪਦਾ ਆਉਂਦੀ ਆ, ਜਿਹੜੀ ਵੀ ਕਿਸੇ ਵੀ ਕਿਸਮ ਦੀ ਆਪਦਾ ਇਨਸਾਨੀਅਤ ਤੇ ਆਉਂਦੀ ਆ, ਉਹਦੇ ਵਿੱਚ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਕਮੇਟੀ ਵੱਧ ਚੜ੍ਹ ਕੇ ਹਿੱਸਾ ਲੈਂਦੀ ਆ, ਆਪਣੇ ਸੇਵਾਦਾਰਾਂ ਨੂੰ ਭੇਜਦੀ ਆ, ਵਲੰਟੀਅਰ ਭੇਜਦੀ ਆ। ਜਿਸ ਤਰ੍ਹਾਂ ਹੜ੍ਹ ਆਏ ਸੀ ਬਿਹਾਰ ਦੇ ਵਿੱਚ, ਅਸੀਂ ਜਗ੍ਹਾ ਜਗ੍ਹਾ ਜਾ ਕੇ ਜਿੱਥੇ ਘੱਟੋ ਘੱਟ ਵੀ 10-10, 12-12 ਫੁੱਟ ਪਾਣੀ ਸੀ, ਉੱਥੇ ਅਸੀਂ ਬੇੜੀਆਂ ਤੇ ਚੜ੍ਹ ਕੇ ਜਾ ਕੇ ਲੋਕਾਂ ਦੀ ਸੇਵਾ ਕੀਤੀ, ਬਗੈਰ ਕਿਸੇ ਵਿਤਕਰੇ ਤੋਂ, ਬਗੈਰ ਕਿਸੇ ਗੱਲ ਤੋਂ, ਬਗੈਰ ਕਿਸੇ ਮਜ਼ਹਬ ਦੀ ਪਛਾਣ ਤੋਂ। ਇਹ ਸਾਡੀ ਵਿਲੱਖਣਤਾ ਹੈ।
ਬਹੁਤ ਧੰਨਵਾਦ, thank you ਜੀ, thank you. ਇਸ ਖੂਨਦਾਨ ਕੈਂਪ ਦੇ ਵਿੱਚ ਸ਼ਮੂਲੀਅਤ ਕੀਤੀ ਹੋ, ਕਿੱਥੋਂ ਆਏ, ਕਿਸ ਤਰ੍ਹਾਂ ਤੁਸੀਂ ਇੱਥੇ ਅਪਰੋਚ ਕੀਤੀ ਹੈ, ਕਿਸ ਤਰ੍ਹਾਂ ਪਹੁੰਚੇ?
ਹਾਂਜੀ, ਮੈਂ ਰਜਿੰਦਰ ਸਿੰਘ ਨਨੂਆ, ਸੈਣੀ ਭਵਨ ਰੋਪੜ ਦਾ ਐਕਟਿੰਗ ਪ੍ਰੈਜ਼ੀਡੈਂਟ ਹੈ ਔਰ ਉੱਥੇ ਰਣਜੀਤ ਐਵਨਿਊ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਦਾ ਵੀ ਪ੍ਰੈਜ਼ੀਡੈਂਟ ਹੈ ਔਰ ਇਹਦੇ ਨਾਲ ਹੀ ਅਸੀਂ ਖੂਨਦਾਨ ਕੈਂਪ ਆਯੋਜਿਤ ਕਰਨ 'ਚ ਵੀ ਮੋਹਰੀ ਭੂਮਿਕਾ ਅਦਾ ਕਰਦੇ ਹਾਂ। ਸਾਡੇ ਇਸ ਗੱਲ ਦਾ ਮੈਨੂੰ ਮਾਣ ਹੈ ਕਿ ਅਸੀਂ ਭਾਈ ਜਮਾਲਾ ਸਿੰਘ ਨਨੂਆ ਜੀ, ਜਿਹੜੇ ਭਾਈ ਜੈਤਾ ਜੀ ਦੇ ਨਾਲ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਦਿੱਲੀ ਤੋਂ ਆਏ ਸੀ, ਅਸੀਂ ਉਹਨਾਂ ਦੀ ਵੰਸ਼ ਵਿੱਚੋਂ ਆ। ਔਰ ਹਰਵੇਲ ਸਿੰਘ ਜੀ ਸੈਣੀ ਗੜ੍ਹਸ਼ੰਕਰ ਵਾਲੇ, ਇਹਨਾਂ ਦਾ ਅਸੀਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਗੁਰੂ ਤੇਗ ਬਹਾਦਰ ਦੇ 350 ਸਾਲਾ ਸ਼ਹੀਦੀ ਦਿਵਸ ਦੇ ਮੌਕੇ ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਉਦੇ ਜੀ, ਭਾਈ ਜੈਤਾ ਜੀ ਔਰ ਭਾਈ ਨਨਵਾ ਜੀ ਦੇ ਸ਼ਹੀਦੀ ਨੂੰ ਸਮਰਪਿਤ ਇਹ ਖੂਨਦਾਨ ਕੈਂਪ ਆਯੋਜਿਤ ਕੀਤਾ ਹੈ। ਖੂਨਦਾਨ ਕੈਂਪ ਹੈ ਜਿਹੜਾ, ਤੁਸੀਂ ਜਾਣਦੇ ਆ ਕਿ ਬੇਵਜ੍ਹਾ ਖੂਨ ਦੁਨੀਆ 'ਚ ਬਹੁਤ ਵਹਿੰਦਾ ਹੈ।
ਜਿਹਦਾ ਕੋਈ ਕੀਮਤ ਨਹੀਂ ਹੈ, ਉਹ ਅਜਾਈਂ ਜਾਂਦਾ ਹੈ। ਪਰ ਜਿਹੜਾ ਖੂਨਦਾਨ ਕੈਂਪ ਇਹਨਾਂ ਨੇ ਆਯੋਜਿਤ ਕੀਤਾ ਹੈ, ਇਹਦੇ ਨਾਲ ਜਿਹੜਾ ਖੂਨ ਦੀ ਕੀਮਤ ਜਿਹਦੀ ਕੋਈ ਨਹੀਂ ਹੈ, ਉਹਨਾਂ ਗਰੀਬ ਔਰ ਉਹਨਾਂ ਲੋੜਵੰਦ ਲੋਕਾਂ ਕੋਲ ਜਾਏਗਾ। ਤੁਸੀਂ ਦੇਖਦੇ ਆ ਕਿ ਜਿਵੇਂ ਸੜਕਾਂ ਤੇ ਅੱਜ ਕੱਲ੍ਹ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਆ, ਉਹਨਾਂ ਨੂੰ ਖੂਨ ਦੀ ਬਹੁਤ ਲੋੜ ਹੁੰਦੀ ਆ ਔਰ ਇਹ ਜਿਹੜੇ ਖੂਨਦਾਨ ਕੈਂਪ ਆਯੋਜਿਤ ਕੀਤੇ ਜਾਂਦੇ ਆ, ਇਹ ਉਹਨਾਂ ਦੀ ਪੂਰਤੀ ਕਰਦੇ ਆ। ਤੋ ਇਹਨਾਂ ਦਾ ਉਪਰਾਲਾ ਚੀਮਾ ਹਸਪੀਟਲ ਦੇ ਵਿੱਚ ਜੋ ਕੀਤਾ ਗਿਆ ਹੈ, ਬਹੁਤ ਹੀ ਸ਼ਲਾਘਾ ਵਾਲਾ ਜੀ।
ਆਪਾਂ ਇਸ ਗੁਫ਼ਤਗੂ ਤੋਂ ਪਹਿਲਾਂ ਥੋੜ੍ਹੀ ਜਿਹੀ ਤੁਸੀਂ ਗੱਲ ਕੀਤੀ ਸੀ, ਤੁਸੀਂ ਇੱਕ ਸਮਾਜ ਦੇ ਪ੍ਰਤੀਨਿਧਤਵ ਕਰਦੇ ਹੋ ਐਜ਼ ਏ ਪ੍ਰੈਜ਼ੀਡੈਂਟ, ਤੇ ਉਸ ਸਮਾਜ ਬਾਰੇ ਵੀ ਥੋੜ੍ਹਾ ਜਿਹਾ ਚਾਨਣਾ ਪਾ ਦਿਓ।
ਸਾਡੀ ਜੋ ਸੈਣੀ ਭਵਨ ਰੋਪੜ ਹੈ, ਉਹਦੇ ਵਿੱਚ ਅਸੀਂ ਗਰੀਬ ਲੜਕੀਆਂ ਦੇ ਲਈ ਤਿੰਨ ਚਾਰ ਟ੍ਰੇਨਿੰਗ ਸੈਂਟਰ ਖੋਲ੍ਹੇ ਹੋਏ ਆ, ਜਿਨ੍ਹਾਂ 'ਚ ਫੈਸ਼ਨ ਡਿਜ਼ਾਈਨਿੰਗ ਹੈ, ਟੇਲਰਿੰਗ ਹੈ ਔਰ ਬਿਊਟੀਸ਼ੀਅਨ ਦਾ ਕੋਰਸ ਚੱਲਦਾ ਹੈ। ਨਾਲ ਹੀ ਅਸੀਂ ਕੰਪਿਊਟਰ ਐਜੂਕੇਸ਼ਨ ਤੇ ਵੀ ਧਿਆਨ ਦਿੰਦੇ ਹਾਂ। ਇਹ ਤੋਂ ਇਲਾਵਾ ਸਮਾਜ ਨੂੰ ਜਾਗਰੂਕ ਕਰਨ ਦੇ ਲਈ ਅਸੀਂ ਸੈਮੀਨਾਰਸ ਕਰਵਾਉਂਦੇ ਹਾਂ, ਜਿਹੜੇ ਕਿ ਵੱਖ-ਵੱਖ ਸਮਾਜ ਦੇ ਜਿਹੜੇ ਉੱਘੇ ਵਿਅਕਤੀ ਹੈ, ਜਿਨ੍ਹਾਂ 'ਚ ਸਾਡੇ ਜਰਨਲਿਸਟ ਵੀ ਹੁੰਦੇ ਆ, ਡਾਕਟਰਸ ਵੀ ਹੁੰਦੇ ਆ ਔਰ ਹੋਰ ਜਿਹੜੇ ਸਮਾਜ ਦੇ ਮੁੱਦਿਆਂ ਤੇ ਬੋਲਣ ਵਾਲੇ ਆ, ਉਹਨਾਂ ਚੋਂ ਵੀ ਅਸੀਂ ਲੈਕਚਰ ਕਰਵਾਉਂਦੇ ਹਾਂ। ਜਿਹੜੀ ਸਾਡੀ ਵੈਲਫੇਅਰ ਐਸੋਸੀਏਸ਼ਨ ਹੈ, ਉਹਦੇ ਵਿੱਚ ਅਸੀਂ CCTV cameras ਜਿਹੜੇ ਆ ਆਪਣੇ ਲਵਾਏ ਆ, ਵਾਟਰ ਰੀਚਾਰਜਿੰਗ ਪੁਆਇੰਟਸ ਆ ਜਿਹੜਾ ਰੇਨ ਵਾਟਰ ਨੂੰ ਪ੍ਰੀਜ਼ਰਵ ਕਰਨ ਵਾਸਤੇ, ਉਹ ਵੀ ਅਸੀਂ ਲਵਾਏ ਹੋਏ ਆ ਔਰ ਸਾਨੂੰ ਪ੍ਰਸ਼ਾਸਨ ਵੱਲੋਂ ਦੋ ਵਾਰੀ ਸਨਮਾਨਿਤ ਵੀ ਕੀਤਾ ਜਾ ਚੁੱਕਿਆ ਹੈ, 15 ਅਗਸਤ ਔਰ 26 ਜਨਵਰੀ।
ਸਰ, ਜਿਵੇਂ ਤੁਸੀਂ ਸਮਾਜ ਦੀ ਗੱਲ ਕੀਤੀ, ਸੈਣੀ ਸਮਾਜ ਦੀ ਗੱਲ ਕੀਤੀ ਹੈ, ਬਹੁਤ ਸਾਰੇ ਇੱਕ ਕਾਸਟ ਦੇ ਜਿਹੜੇ ਸਮਾਜ ਦੇ ਲੋਕ ਆ, ਚਾਹੇ ਉਹ ਡਿਸਟ੍ਰਿਕਟ ਨੂੰ ਰਿਪਰੈਜ਼ੈਂਟ ਕਰਦੇ ਜਾਂ ਸਟੇਟ ਨੂੰ ਰਿਪਰੈਜ਼ੈਂਟ, ਚਾਹੇ ਕੰਟਰੀ ਨੂੰ ਰਿਪਰੈਜ਼ੈਂਟ ਕਰਦੇ ਆ, ਕਈ ਵਾਰ ਦੂਸਰੇ ਲੋਕ ਵੀ, ਦੂਸਰੇ ਸਮਾਜ ਦੇ ਲੋਕ ਜਿਹੜੇ ਜ਼ਰੂਰਤਮੰਦ ਨੀਡੀ ਪਰਸਨ ਹੈਗੇ, ਉਹ ਵੀ ਅਪਰੋਚ ਕਰ ਲੈਂਦੇ ਕਿ ਸਾਡੀ ਕਿਤੇ ਇਹੋ ਜਿਹਾ ਕਦੀ ਉਪਰਾਲਾ ਕੀਤਾ ਵੀ ਦੂਸਰੇ ਲੋਕ ਵੀ ਆ?
ਨਹੀਂ, ਇਹ ਸਾਡਾ ਰੈਗੂਲਰ ਉਪਰਾਲਾ ਹੈ ਜੀ। ਅਸੀਂ ਸਾਡੀ ਸੈਣੀ ਭਵਨ ਦੇ ਵੱਲੋਂ ਹਰ ਸਾਲ 8 ਤੋਂ 9 ਲੱਖ ਰੁਪਏ ਦੀ ਸਕਾਲਰਸ਼ਿਪ ਗਰੀਬ ਬੱਚਿਆਂ ਨੂੰ ਦਿੱਤੀ ਜਾਂਦੀ ਹੈ, ਜਿਹੜੀ ਵਿਦਆਊਟ ਕਿਸੇ ਕੰਸੀਡਰੇਸ਼ਨ ਤੇ ਆ ਕਿ ਉਹ ਕਿਹੜੀ ਕਾਸਟ ਦੇ ਆ ਜਾਂ ਰਿਲੀਜਨ ਦੇ ਆ, ਤੇ ਨਾ ਅਸੀਂ ਉਹਦੇ 'ਚ ਕੋਈ ਸਟੇਟ ਦੇਖਦੇ ਆ। ਸਿਰਫ ਇੱਕੋ ਹੀ ਕ੍ਰਾਈਟੇਰੀਆ ਕਿ ਉਹ ਮੈਰਿਟ ਤੇ ਹੋਣ ਔਰ ਗਰੀਬ ਹੋਣ। ਉਹਨਾਂ ਦੀ ਐਜੂਕੇਸ਼ਨ ਦੇ ਲਈ ਅਸੀਂ ਸਾਰੇ 9 ਲੱਖ ਰੁਪਏ ਦੇ ਕਰੀਬ ਹਰ ਸਾਲ ਜਿਹੜੀ ਸਕਾਲਰਸ਼ਿਪ ਹੈ, ਬਿਨਾਂ ਡਿਸਕ੍ਰਿਮੀਨੇਸ਼ਨ ਤੋਂ ਵੰਡਦੇ ਹਾਂ।
Thank you ਜੀ, thank you.